ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਪਲੇਸਿਸ ਤੇ ਸਾਰੇ ਜਣੇ ਵਧੀਆ ਹੋਵੋਗੇ, ਸਹੀ ਸਲਾਮਤ ਹੋਵੋਗੇ। ਹਾਂਜੀ, ਫੈਸਟੀਵਲ ਸੀਜ਼ਨ ਸਟਾਰਟ ਹੋ ਚੁੱਕਿਆ ਹੈਗਾ, karwachauth ਵੀ ਆਉਣ ਵਾਲਾ ਹੈਗਾ, ਤਾਂ ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਆ ਬੁਟੀਕ ਵਾਲੇ ਪੀਸਿਸ ਦੇ। ਸਾਰੇ ਦੇ ਸਾਰੇ ਬੁਟੀਕ ਵਾਲੇ ਸੂਟਸ ਆ ਜਿਹੜੇ ਆਪਾਂ ਖੁਦ ਰੈਡੀ ਕੀਤੇ ਨੇ। ਤੁਸੀਂ ਦੇਖ ਸਕਦੇ ਹੈਗੇ, ਬਹੁਤ ਹੀ ਸੋਹਣੇ ਕਲਰ ਲੈ ਕੇ ਆਏ ਆ। ਕਲਰ ਦੇਖੋ ਕਿੰਨਾ ਪਿਆਰਾ ਹੈਗਾ, ਔਰਗੈਂਜ਼ਾ ਦਾ ਫੈਬਰਿਕ ਹੈ, ਫੁੱਲ ਜਾਲ ਬਣਿਆ ਹੋਇਆ ਜੀ ਫੈਬਰਿਕ ਤੇ। ਸ਼ਰਟ ਤੇ ਫਰੰਟ ਤੁਸੀਂ ਦੇਖ ਸਕਦੇ ਹੋ, ਫੁੱਲ ਹੈਵੀ ਜਾਲ ਬਣਿਆ ਹੈ, ਨਾਲ ਦੁਪੱਟੇ ਤੇ ਵੀ ਵਰਕ ਆਏਗਾ ਫੋਰ ਸਾਈਡ। ਕਲਰਸ ਆਪਸ਼ਨਸ ਕਾਫੀ ਮਿਲ ਜਾਣਗੀਆਂ ਤੁਹਾਨੂੰ ਮਹਿੰਦੀ ਦੇ ਲਈ, ਹਲਦੀ ਦੇ ਲਈ। ਬਲੈਕ ਕਲਰ ਦਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਇਸ ਦਾ, green parrot and powder blue colour and ਇਹ ਪਾਕਿਸਤਾਨੀ ਗ੍ਰੀਨ ਕਲਰ ਐਂਡ ਇਹ ਵਾਲਾ ਰਾਇਲ ਬਲੂ ਟੋਨ ਦੇ ਵਿੱਚ ਬੜਾ ਹੀ ਸੋਹਣਾ ਕਲਰ ਹੈਗਾ। ਸਾਰੇ ਹੀ ਕਲਰਸ ਬਹੁਤ ਹੀ ਪਿਆਰੇ ਹੈ ਜੀ। ਜਿਨ੍ਹਾਂ ਨੇ ਲਾਈਟ ਲੈਣੇ ਲਾਈਟ ਲੈ ਲਓ, ਡਾਰਕ ਲੈਣੇ ਡਾਰਕ ਲੈ ਲਓ। ਨੈਕਸਟ ਇਹ ਵਾਲਾ ਬਹੁਤ viral ਜਾ ਰਿਹਾ ਹੈਗਾ ਡਿਜ਼ਾਈਨ ਆਪਣਾ। ਸੋ ਜਿੰਨਾ ਇਹ ਵੀ ਮਤਲਬ ਕਰੇਪ ਤੇ ਬਣਿਆ ਹੋ ਗਿਆ, ਨੈਕ ਬਣਿਆ ਹੋਇਆ ਤੇ ਚਾਕ ਬਣੇ ਆ, ਤੁਸੀਂ ਦੇਖ ਸਕਦੇ ਹੋ। ਬੈਕ ਸਾਈਡ ਤੇ ਵੀ ਆਉਣਗੇ, ਫਰੰਟ ਤੇ ਵੀ ਬਣੇਗਾ, ਨਾਲ ਦੁਪੱਟਾ ਹੈ। ਤੇ ਤੁਸੀਂ ਫੈਬਰਿਕ ਪਿਓਰ ਕਰੇਪ ਦਾ ਰਹਿਣ ਵਾਲਾ ਹੈਗਾ, ਬਹੁਤ ਹੀ ਸੋਹਣਾ। ਇਹ ਚਾਕ ਬਣੇ ਹੋਏ ਨੇ, ਤਾਂ ਫੁੱਲ ਮਤਲਬ ਹੈਂਡ ਵਰਕ ਕੀਤਾ ਹੋਇਆ ਆ ਨੈਕ ਹੈ। ਤੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਵੀ ਸਲੀਵਸ ਤੇ ਵੀ ਵਰਕ ਹੈ, ਸਲੀਵਸ ਤੇ ਮਤਲਬ ਬੂਟੀਆਂ ਨੇ ਤੇ ਬਾਟਮ ਤੇ ਵੀ ਹੈਗੀਆਂ ਨੇ ਬਹੁਤ ਸੋਹਣੀਆਂ, ਮਤਲਬ ਨਾਲ ਦੁਪੱਟਾ ਹੈ ਔਰਗੈਂਜ਼ਾ ਦਾ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਦੇਖ ਸਕਦੇ ਹੈਗੇ ਹੋ ਤੇ ਉਸ ਦਾ ਸਕਰੀਨਸ਼ਾਟ ਲੈ ਸਕਦੇ ਹੈਗੇ ਹੋ ਤੇ ਆਪਣਾ WhatsApp ਤੇ ਆਰਡਰ ਪਲੇਸ ਕਰ ਸਕਦੇ ਹੋ। ਇਹ ਰੈੱਡ ਸੇਮ ਰੈਡੀ ਕੀਤਾ ਆਪਾਂ, ਬਹੁਤ ਹੀ ਪਿਆਰਾ ਸਿੰਪਲ ਸੋਬਰ ਜਿਹਾ ਸੂਟ ਹੈ, ਬੜੇ ਸੋਹਣਾ ਮਤਲਬ ਹੈਂਡ ਵਰਕ ਦਾ ਕੰਮ ਹੈ, ਤੁਸੀਂ ਦੇਖ ਸਕਦੇ ਹੈਗੇ ਹੋ। ਬਹੁਤ ਹੀ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈਗਾ। ਇਹ ਦੇਖੋ ਨੈਕ ਬਣਿਆ, ਨਾਲ ਦੁਪੱਟਾ ਹੈ, ਦੁਪੱਟੇ ਤੇ ਫੋਰ ਸਾਈਡ ਵਰਕ ਕੀਤਾ ਹੋਇਆ ਹੈਗਾ, ਇਹਦੇ ਵਿੱਚ ਛੋਟੀ ਛੋਟੀ ਬੂਟੀ ਹੈਗੀ ਹੈ ਮਤਲਬ ਦੁਪੱਟੇ ਦੇ ਵਿੱਚ। Suit all over red colour ਦਾ ਰਹਿਣ ਵਾਲਾ ਹੈਗਾ। ਨੈਕਸਟ ਇਹ ਵਾਲਾ ਆਰਟੀਕਲ ਵੀ ਆਪਣਾ ਬਹੁਤ ਸੋਹਣਾ, ਮਤਲਬ ਬਹੁਤ ਜ਼ਿਆਦਾ ਮਤਲਬ ਸੇਲ ਹੋ ਰਿਹਾ ਹੈਗਾ। ਇਹ ਦੇਖੋ ਨੈਕ ਬਣਿਆ ਤੇ ਨੀਚੇ ਹੋਰ ਇੱਕ ਨੈਕ ਬਣਿਆ ਹੈਗਾ, ਬਹੁਤ ਹੀ ਸੋਹਣਾ ਹੈਗਾ ਇਹ ਵੀ ਡਿਜ਼ਾਈਨ ਆਪਣਾ। ਤੇ ਇਸ ਦੇ ਸਲੀਵਸ ਤੇ ਵੀ ਵਰਕ ਹੈ ਤੇ ਜਿਹੜਾ ਮਤਲਬ ਸ਼ਰਟ ਦਾ ਫਰੰਟ ਹੈ ਇਹ ਵਾਲਾ ਆਏਗਾ ਤੇ ਬੈਕ ਸਾਈਡ ਤੇ ਵੀ ਵਰਕ ਹੈ। ਦੇਖੋ ਆਹ ਬੈਕ ਸਾਈਡ ਦਾ ਨੈਕ ਹੈ, ਇਹ ਬੈਕ ਸਾਈਡ ਦਾ ਨੈਕ ਤੇ ਵਰਕ ਹੈ ਤੇ ਨਾਲ ਦੁਪੱਟਾ ਵੀ ਸੇਮ ਕਲਰ ਦਾ, ਉਹਨੂੰ ਲੇਸ ਨਹੀਂ ਲੱਗੀ। ਅਗਰ ਤੁਸੀਂ ਲੇਸ ਨਾਲ ਮਤਲਬ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਹੋ ਜਾਏਗੀ, ਇਨਸਲਟ ਲੇਸ ਇਨਸਲਟ ਵੀ ਕਰਵਾ ਸਕਦੇ ਹੋ ਨਾਲ।
ਤੇ ਇਸ ਵਿੱਚ ਕਲਰ ਤੁਸੀਂ ਦੇਖ ਸਕਦੇ ਹੋ, 4-5 ਕਲਰਸ ਹੈਗੇ ਆਪਣੇ ਕੋਲ, ਬੜੇ ਹੀ trending ਸ਼ੇਡਸ ਆ ਸਾਰੇ ਦੇ ਸਾਰੇ। ਇਹ ਇਹਦੀ ਬੈਕ ਸਾਈਡ ਹੈ ਨੈਕ ਦੀ, ਮਤਲਬ ਸ਼ਰਟ ਦੀ ਬੈਕ ਸਾਈਡ ਆ, ਇਹ ਫਰੰਟ ਸਾਈਡ ਆ। ਜਿਹੜਾ ਆਹ ਲੇਸ ਦੁਪੱਟੇ ਨੂੰ ਤੁਹਾਨੂੰ ਲਗਾ ਕੇ ਦੇਵਾਂਗੇ ਜੀ। ਕਲਰ ਬਹੁਤ ਸੋਹਣੇ ਆ ਐਂਡ ਇਹ ਵਾਲਾ ਡਿਜ਼ਾਈਨ ਵੀ ਬਿਲਕੁਲ new ਹੈਗਾ। ਨੈਕਸਟ ਆ ਗਿਆ ਡਬਲ ਟੋਨ ਦੇ ਵਿੱਚ ਸੂਟ, ਇਹ ਵੀ ਬਹੁਤ ਜ਼ਿਆਦਾ ਸੋਹਣਾ ਲੱਗਦੇ ਵੀਅਰ ਕੀਤੇ ਹੋਏ। ਨੈਕਸਟ ਰੋਇਲ ਬਲੂ ਦਾ ਟ੍ਰੈਂਡ ਕਾਫੀ ਚੱਲ ਰਿਹਾ ਇਸ ਵਾਰ, ਮਤਲਬ ਕਾਫੀ ਆਰਡਰ ਆ ਰਹੇ ਆ ਜੀ, ਰੋਇਲ ਬਲੂ ਸੂਟ ਰੈਡੀ ਕਰ ਦਿਓ ਸਾਨੂੰ। ਆਹ ਰੋਇਲ ਬਲੂ ਹੈਗਾ, ਵੀ ਨੈਕ ਬਣਿਆ ਹੋਇਆ, ਬੜਾ ਸੋਹਣਾ। ਨੈਕਸਟ ਆ ਗਿਆ ਦੇਖੋ, ਇਹ ਵੀ ਫੁੱਲ ਹੈਵੀ, ਮਤਲਬ ਜਾਲ ਬਣਿਆ ਹੋਇਆ ਹੈਗਾ ਟਿਸ਼ੂ ਦੇ ਫੈਬਰਿਕ ਦੇ ਉੱਤੇ, ਗਲਾਸ ਟਿਸ਼ੂ ਦੇ ਫੈਬਰਿਕ ਦੇ ਉੱਤੇ ਜਾਲ ਬਣਿਆ ਹੋਇਆ, ਬੜਾ ਸੋਹਣਾ। ਨਾਲ ਜਿਹੜੀ ਬਾਟਮ ਹੈਗੀ ਆ ਉਹ ਪਲੇਨ ਰਹਿਣ ਵਾਲੀ ਸੀ। ਨੈਕਸਟ ਇਹ ਵੀ ਸੇਮ ਉਵੇਂ ਹੀ, ਮਤਲਬ ਫੈਂਡੀ ਸਿਲਕ ਕਹਿ ਸਕਦੇ ਹਾਂ ਆਪਾਂ ਨੂੰ, ਉਹਦੇ ਤੇ ਵਰਕ ਕੀਤਾ ਹੋਇਆ। ਦੇਖੋ ਕਿੰਨਾ ਸੋਹਣਾ ਪੈਨਲਸ ਜਾ ਰਹੇ ਨੇ ਦੋਨੋਂ, ਹੈਂਡ ਵਰਕ ਹੈ ਜੀ ਇਹ, ਬਹੁਤ ਹੀ ਸੋਹਣਾ। ਇਸ ਵਿੱਚ ਕਲਰਸ ਕਾਫੀ ਹੈ, ਤੁਸੀਂ ਸਾਨੂੰ ਮੈਸੇਜ ਕਰਕੇ ਕਲਰਸ ਮੰਗਵਾ ਸਕਦੇ ਹੈਗੇ ਹੋ। ਜਿਹੜੇ ਵੀ ਆਰਟੀਕਲ ਦਿਖਾਏ ਇਹਨਾਂ 'ਚ ਕਲਰਸ ਹੋਰ ਮਿਲ ਜਾਣਗੇ ਤੁਹਾਨੂੰ। ਨੈਕਸਟ ਆ ਗਿਆ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ, ਸ਼ੇਰਵਾਨੀ type, full heavy hand work ਹੈ, ਬਹੁਤ ਹੀ ਸੋਹਣਾ ਪਰਪਲ ਕਲਰ ਰੈਡੀ ਹੋਇਆਗਾ। ਇਹ ਨੈਕ ਤੁਸੀਂ ਦੇਖਿਆ ਐਂਡ ਇਹ ਬਾਜੂ ਹੈ, ਬਾਜੂ ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਫੁੱਲ ਹੈਂਡ ਵਰਕ ਹੈ। ਬਹੁਤ ਹੀ ਪਿਆਰਾ ਜਿਹਾ ਮਤਲਬ ਇਹ ਡਿਜ਼ਾਈਨ ਹੈ। ਇਸ ਤਰ੍ਹਾਂ ਬਣ ਕੇ ਰੈਡੀ ਹੁੰਦਾ ਹੈ, ਜਦੋਂ ਵੀਅਰ ਕਰਦੇ ਆ ਨਾ ਉਸ ਤਰ੍ਹਾਂ ਹੀ ਉਦੋਂ ਹੀ ਗੈਟਅਪ ਆਉਂਦਾ ਹੈਗਾ। ਬਾਜੂ 'ਤੇ ਵੀ ਵਰਕ ਆਏਗਾ, ਬਾਟਮ 'ਤੇ ਵੀ ਵਰਕ ਆਏਗਾ, ਨਾਲ ਦੁਪੱਟਾ ਆਏਗਾ ਔਰਗੈਂਜ਼ਾ ਦਾ। ਨੈਕਸਟ ਕੁਝ ਹੈਵੀ ਸੂਟਸ ਆਪਾਂ ਹੋਰ ਰੈਡੀ ਕੀਤੇ ਨੇ ਕਰੇਪ 'ਤੇ, ਬਹੁਤ ਸੋਹਣੇ ਨੇ, ਔਰਗੈਂਜ਼ਾ ਦੇ ਉੱਤੇ ਨੇ। ਕਲਰਸ ਕਾਫੀ ਪਿਆਰੇ ਜੋ ਕਿ ਟ੍ਰੈਂਡ 'ਚ ਚੱਲ ਰਹੇ ਆ, ਸਾਰੇ ਹੀ ਲੈ ਕੇ ਆਏ ਆਪਾਂ। ਵਾਈਨ ਹੋ ਗਿਆ, ਬਲੈਕ, ਔਰੇਂਜ, ਯੈਲੋ। ਨੈਕਸਟ ਆ ਗਿਆ ਫੁਲਕਾਰੀ ਦੀ ਕਲੈਕਸ਼ਨ ਦਿਖਾ ਦਿੰਦੇ ਹਾਂ ਥੋੜ੍ਹੀ ਜਿਹੀ। ਇਹ ਫੁਲਕਾਰੀ ਦੇ ਸੂਟ ਇਹ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੈ, ਸਿਰਫ 1100 ਦੇ ਵਿੱਚ ਹੈ। ਕਰੇਪ ਦਾ ਸੂਟ ਹੈ, ਆਲ ਓਵਰ 5 ਮੀਟਰ, ਬਹੁਤ ਸੋਹਣਾ। ਨੈਕਸਟ ਕੈਜੂਅਲ ਵੀਅਰ ਕਰਨ ਲਈ, ਗੁਰਦੁਆਰਾ ਸਾਹਿਬ ਜਾਣ ਦੇ ਲਈ ਔਰਗੈਂਜ਼ਾ ਦਾ ਬਹੁਤ ਹੀ ਸੋਹਣਾ printed tie and dye dupatta, printed shirt ਹੈ, ਪਲੇਨ ਬਾਟਮ ਹੈ। ਇਸ ਵਿੱਚ ਤੁਹਾਨੂੰ ਕਾਫੀ ਆਰਟੀਕਲਸ ਆਪਣੇ ਕੋਲ ਮਿਲ ਜਾਣਗੇ। ਤੁਸੀਂ ਸਾਡੇ ਨਾਲ WhatsApp 'ਤੇ ਜੁਆਇਨ ਹੋ ਸਕਦੇ ਹੋ। ਐਂਡ ਜਿਹੜੀਆਂ ਵੀ ਭੈਣਾਂ ਨੇ ਰੀਸੇਲਿੰਗ ਦਾ ਕੰਮ ਕਰਨਾ, ਘਰ ਬੈਠ ਕੇ ਔਨਲਾਈਨ ਵਰਕ ਕਰਨਾ ਚਾਹੁੰਦੇ ਹੋ, ਬਿਨਾਂ ਪੈਸੇ ਲਗਾਏ ਤੁਸੀਂ ਕੰਮ ਕਰਨਾ ਚਾਹੁੰਦੇ ਹੋ ਔਨਲਾਈਨ, ਤਾਂ ਤੁਸੀਂ ਸਾਡੇ ਨਾਲ ਮਿਲ ਕੇ ਆਪਣਾ ਔਨਲਾਈਨ ਕੰਮ ਸ਼ੁਰੂ ਕਰ ਸਕਦੇ ਹੋ ਬਿਨਾਂ ਪੈਸੇ ਲਗਾਏ। ਸੋ ਅਗਰ ਤੁਹਾਨੂੰ ਆਪਣੀ ਕਲੈਕਸ਼ਨ ਵਧੀਆ ਲੱਗਦੀ, ਪਲੀਜ਼ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਕਰੋ। ਐਂਡ ਐਵੇਂ ਦੇ ਡਿਜ਼ਾਈਨ ਤੁਸੀਂ ਮਤਲਬ ਆਪਣੇ ਕੋਲੋਂ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਤਰੀਕੇ ਦਾ design, hand work, machine work, paint, stitching ਵੀ ਅਵੇਲੇਬਲ ਹੈ। ਇੰਟਰਨੈਸ਼ਨਲ ਕੋਰੀਅਰ ਅਵੇਲੇਬਲ ਹੈਗੇ ਆ, ਬਾਹਰ ਤੁਸੀਂ ਕੋਰੀਅਰ ਮੰਗਵਾ ਸਕਦੇ ਹੈਗੇ ਹੋ, ਘਰ ਬੈਠ ਕੇ ਔਡਰ ਕਰ ਸਕਦੇ। ਨੋ ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੀ ਹੁੰਦੀ ਹੈ, ਪਹਿਲਾਂ ਹੀ ਪੇਮੈਂਟ ਦੇਣੀ ਪੈਂਦੀ ਹੈ। ਜਿਹੜਾ ਕੋਰੀਅਰ ਹੈ 7 ਡੇਜ਼ ਦੇ ਵਿੱਚ ਤੁਹਾਡੇ ਤੱਕ ਡਿਲੀਵਰ ਕਰਵਾ ਦਿੱਤਾ ਜਾਂਦਾ ਹੈ। ਤੁਹਾਨੂੰ ਟਰੈਕਿੰਗ ਨੰਬਰ ਦਿੱਤਾ ਜਾਂਦਾ ਤਾਂ ਜੋ ਤੁਸੀਂ ਟਰੈਕਿੰਗ ਕਰ ਸਕੋ ਆਪਣੇ ਕੋਰੀਅਰ ਦੀ। ਇਹ ਬਹੁਤ ਹੀ ਸੋਹਣਾ ਹਲਦੀ ਦੀ ਰਸਮ ਦੇ ਲਈ ਵਾਈਟ ਮਸਟਰਡ ਕਲਰ ਦਾ ਪੀਸ ਸੀ, ਬਹੁਤ ਹੀ ਸੋਹਣਾ ਬਨਾਰਸੀ ਦੇ ਵਿੱਚ ਰਹਿਣ ਵਾਲਾ ਹੈਗਾ।
ਜਿਹੜਾ ਵੀ ਸੂਟ ਪਸੰਦ ਆ ਰਿਹਾ, ਸਕਰੀਨਸ਼ਾਟ ਲੈ ਕੇ ਨੰਬਰ ਜੋ ਸਕਰੀਨ ਤੇ ਚੱਲ ਰਿਹਾ ਉਸ ਤੇ ਮੈਸੇਜ ਕਰ ਸਕਦੇ ਹੋ ਤੇ ਆਪਣਾ ਆਰਡਰ ਪਲੇਸ ਕਰ ਸਕਦੇ ਹੈਗੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ।